ਕੰਪਨੀ ਨੂੰ ਡਿਮਾਂਡ ਕਰੀ ਤੀ।
ਹਾਂਜੀ।
ਆਮ ਤੌਰ ਤੇ ਕੰਪਨੀ ਦੇ ਵਿੱਚ ਜਿਵੇਂ ਸੱਤ ਫੁੱਟ ਦਾ ਜੀ, ਉਹਦੇ ਵਿੱਚ ਗਿਆਰਾਂ ਪੋਰ ਆਉਂਦੇ ਨੇ।
ਹਾਂਜੀ।
ਸਾਨੇ ਕੰਪਨੀ ਨੂੰ ਡਿਮਾਂਡ ਕਰੀ ਵੀ ਸਾਨੂੰ ਬਾਰਾਂ ਪੋਰ ਚਾਹੀਦੇ ਨੇ ਪਿੱਛੇ।
ਠੀਕ ਹੈ।
ਇਹ ਕੰਪਨੀ ਨੇ ਸਾਡੀ ਡਿਮਾਂਡ ਪੂਰੀ ਕਰੀ ਆਈ। ਅੱਠ ਫੁੱਟ ਦੇ ਵਿੱਚ ਤੇਰਾਂ ਹੁੰਦੇ ਨੇ, ਉਹਦੇ ਵੀ ਸਾਨੂੰ ਕਹਿੰਦੇ ਵੀ ਸਾਨੂੰ ਚੌਦਾਂ ਪੋਰ ਚਾਹੀਦੇ ਨੇ।
ਠੀਕ ਹੈ।
ਇਹ ਸਾਨੂੰ ਚੌਦਾਂ ਪੋਰ ਲਾ ਕੇ ਦਿੱਤੇ ਜੀ ਕੰਪਨੀ ਨੇ।
ਠੀਕ।
ਇਹ ਸਭ ਤੋਂ ਪਹਿਲੀ ਗੱਲ ਆ ਵੀ ਜਿਵੇਂ ਕਿਸਾਨਾਂ ਨੂੰ ਲੋੜ ਹੁੰਦੀ ਹੈ ਤਾਂ ਕੰਪਨੀ ਉਹ ਕੋਲ ਮੰਨਦੀ ਹੈ ਜੀ। ਇਹ ਜੇ ਕਿ ਮੈਂ ਅਸੀਂ ਹੋਰ ਕੰਪਨੀ ਦਾ ਵੀ ਬੜਾ ਟਰਾਈ ਕਰਿਆ ਤਾ, ਪਰ ਹੋਰ ਕੰਪਨੀ ਨੇ ਸਾਨੂੰ ਕਿਹਾ ਵੀ ਨਹੀਂ, ਅਸੀਂ ਪੋਰ ਐਕਸਟਰਾ ਲਾ ਕੇ ਨਹੀਂ ਦੇ ਸਕਦੇ।
ਠੀਕ।
ਇਹ ਸਭ ਤੋਂ ਵਧੀਆ ਗੱਲ ਲੱਗੀ। ਤੇ ਦੂਜੇ ਨੰਬਰ 'ਤੇ ਜੀ ਦੇਖੋ, ਇਹਨੂੰ ਚਾਰ ਸਾਲ ਹੋ ਗਏ ਸਾਡੇ ਕੋਲ, ਅੱਜ ਤੱਕ ਇਹਦੇ ਵਿੱਚ ਕੋਈ ਕੰਪਲੇਨ ਨਹੀਂ ਆਈ ਹੈਗੀ।
ਅੱਛਾ ਜੀ।
ਜੇਕਰ ਤੁਹਾਨੂੰ ਪਤਾ ਹੈ ਵੀ ਆਪਣੇ ਕੋਲ ਪਹਿਲਾਂ ਤੋਂ ਸੈੱਟ ਚੱਲਿਆ ਜੀ, ਤਾਂ ਹੀ ਅੱਜ ਆਪਾਂ ਤਿੰਨ ਤੱਕ ਪਹੁੰਚੇ ਹਾਂ ਜੀ। ਨਹੀਂ ਜੇਕਰ ਪਹਿਲਾ ਸੁਪਰ ਆਪਣਾ ਸਹੀ ਨਾ ਚੱਲਦਾ ਤਾਂ ਆਪਾਂ ਨੂੰ ਅੱਗੇ ਲੈਣ ਦੀ ਕੋਈ ਕੀ ਲੋੜ ਤੀ।
ਹਾਂ ਜੀ। ਠੀਕ ਹੈ।
ਇਸ ਲਈ ਕੰਪਲੇਨ ਅਜੇ ਤੱਕ ਕੋਈ ਨਹੀਂ ਆਈ ਹੈਗੀ। ਆਪਾਂ ਵੀਰੇ ਦੇਖੋ ਢਾਈ ਸੌ ਕਿੱਲਾ ਹਰ ਸਾਲ ਕਰ ਦਿੰਦੇ ਆ।
ਸੁਪਰ ਸੀਡਰ। ਅੱਛਾ ਜੀ।
ਚਾਰ ਸੀਜ਼ਨ ਹੋ ਗਏ, ਜਦ ਕਿ ਚੌਥਾ ਸੀਜ਼ਨ ਆ।
ਹਾਂਜੀ।
ਐਤਕੀ ਲਗਭਗ ਹਜ਼ਾਰ ਕਿੱਲੇ ਦੇ ਇਹ ਤਕਰੀਬਨ ਪਹੁੰਚ ਚੁੱਕੂਗਾ ਚਾਰ ਸੀਜ਼ਨ ਦੇ ਵਿੱਚ।
ਅੱਛਾ।